ਸਾਧ ਸੰਗਤ ਜੀ, ਸੰਪਰਦਾ ਕਾਰ ਸੇਵਾ ਸਰਹਾਲੀ ਦੇ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਖੁਦ ਕਹੀ ਦੇ ਨਾਲ ਸੇਵਾ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਇੱਕ ਭਗਤੀ ਤੇ ਸ਼ਕਤੀ ਦਾ ਰੂਪ ਨੇ। ਇਹੋ ਜਿਹੇ ਸੰਤ ਮਹਾਂਪੁਰਖ ਹੀ ਜਿਹੜੇ ਸਮਾਜ ਦੇ ਜਿਹੜਾ ਵਾ ਸੰਗਤਾਂ ਨੂੰ ਜਿਹੜਾ ਵਾ ਸੱਚ ਦੇ ਉਪਦੇਸ਼ ਦੇਣ ਦਾ ਰਾਹ ਦਿਖਾਉਂਦੇ ਨੇ। ਇਹਨਾਂ ਦੀ ਅਗਵਾਈ ਸੰਗਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਸੇਵਾ ਕਰ ਰਹੀਆਂ ਨੇ। ਇਹ ਸਾਰੇ ਵੀਰ ਤੁਸੀਂ ਦੇਖ ਸਕਦੇ ਹੋ ਸੰਗਤਾਂ, ਇਹ ਸਿੱਖ ਕੌਮ ਦੇ ਬਹਾਦਰ ਸਿਪਾਹੀ ਨੇ ਜੋ ਮੁਸੀਬਤ ਦੀ ਘੜੀ ਵਿੱਚ ਕਦੀ ਹਿੰਮਤ ਨਹੀਂ ਹਾਰਦੇ। ਤੇ ਅੱਜ ਇਸ ਕੁਦਰਤੀ ਆਫਤ ਜਿਹੜੀ ਪੰਜਾਬ ਤੇ ਪਈ ਹੈ, ਉਸ ਆਫਤ ਤੋਂ ਦੁਨੀਆ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਇਹ ਸੰਗਤਾਂ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰ ਰਹੀਆਂ ਨੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਸਤਿ।
ਇੱਧਰ ਮੇਰੀ ਮਗਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ, ਠਾਠਾਂ ਮਾਰਦਾ ਬਿਆਸ ਦਰਿਆ ਵਗ ਰਿਹਾ ਹੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੁਸੀਂ ਸਾਹਮਣੇ ਦੇਖ ਰਹੇ ਹੋ, ਸੰਪਰਦਾ ਕਾਰ ਸੇਵਾ ਸਰਹਾਲੀ ਸਾਹਿਬ ਦੇ ਮੁਖੀ, ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਖੁਦ ਕਹੀ ਦੇ ਨਾਲ ਤੋੜੇ ਭਰ ਰਹੇ ਨੇ ਤੇ ਉਹਨਾਂ ਦੇ ਨਾਲ ਸੰਗਤਾਂ ਹਜ਼ਾਰਾਂ ਦੀ ਤਾਦਾਦ ਵਿੱਚ ਸੇਵਾ ਕਰ ਰਹੀਆਂ ਨੇ। ਇਹ ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਗੁਰੂ ਗੋਬਿੰਦ ਸਿੰਘ ਦੀਆਂ ਲਾਡਲੀਆਂ ਫੌਜਾਂ ਨੇ, ਜਿਹੜੀਆਂ ਮੁਸੀਬਤ ਦੀ ਘੜੀ ਵਿੱਚ ਸਮਾਜ ਸੇਵਾ 'ਚ ਪਿੱਛੇ ਨਹੀਂ ਹਟਦੀਆਂ। ਤੇ ਅੱਜ ਜਿਹੜੀ ਕੁਦਰਤੀ ਆਫਤ ਪੰਜਾਬ ਤੇ ਆਈ ਹੋਈ ਹੈ, ਉਸ ਦੇ ਮੌਕੇ ਬਾਬਾ ਸੁੱਖਾ ਸਿੰਘ ਦੀ ਅਗਵਾਈ ਵਿੱਚ ਸੰਗਤਾਂ ਸੇਵਾ ਕਰ ਰਹੀਆਂ ਨੇ।